ਮਲੇਰਕੋਟਲਾ ਸ਼ਹਿਰ ਹੁਣ ਵੱਡੇ ਸ਼ਹਿਰਾਂ ਦੇ ਵਿੱਚ ਗਿਣਿਆ ਜਾਣ ਲੱਗ ਪਿਆ ਹੈ, ਕਿਉਂਕਿ ਵਿਧਾਇਕ ਡਾਕਟਰ ਜਮੀਲੁਰ ਰਹਿਮਾਨ ਨੇ ਜਿੱਥੇ ਵਿਕਾਸ ਦੇ ਕੰਮ ਕਰਾਏ ਹਨ, ਉੱਥੇ ਹੀ ਇਹਨਾਂ ਵਿਕਾਸ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਚੰਗੀਆਂ ਆਲੇ ਦੁਆਲੇ ਦੀਆਂ ਸੜਕਾਂ ਬਣਨ ਕਰਕੇ ਲੋਕਾਂ ਨੂੰ ਆਪਣੇ ਕਾਰੋਬਾਰ ਵਧਾਉਣ ਵਿੱਚ ਵੀ ਦਿਲਚਸਪੀ ਵਧੀ ਹੈ। ਇਸੇ ਤਰ੍ਹਾਂ ਸ਼ਹਿਰ ਦੇ ਬਿਲਕੁਲ ਦਰਮਿਆਨ ਦੇ ਅੰਦਰ ਸੁਰਜੀਤ ਸਿੰਘ ਸਿੰਧੀ ਪ੍ਰਾਪਰਟੀ ਡੀਲਰ ਨੇ ਵੀ ਇੱਕ ਉਤਮ ਢਾਬਾ ਰੈਸਟੋਰੈਂਟ ਖੋਲ੍ਹ ਕੇ ਮਲੇਰਕੋਟਲੇ ਦੀ ਆਵਾਮ ਨੂੰ, ਮਲੇਰਕੋਟਲੇ ਦੀ ਜਨਤਾ ਨੂੰ ਇੱਕ ਚੰਗਾ ਤੋਹਫ਼ਾ ਦਿੱਤਾ ਹੈ। ਜਿਹੜੇ ਲੋਕ ਬਾਹਰ ਖਾਣਾ ਖਾਣ ਲਈ ਜਾਂਦੇ ਸੀ ਆਪਣੀ ਫੈਮਲੀਆਂ ਦੇ ਨਾਲ, ਅੱਜ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਵਧੀਆ ਬਿਹਤਰੀਨ ਸ਼ੁੱਧ ਖਾਣਾ ਅੱਜ ਉਹਨਾਂ ਦੇ ਸ਼ਹਿਰ ਦੇ ਅੰਦਰ ਉਤਮ ਢਾਬਾ ਰੈਸਟੋਰੈਂਟ ਦੇ ਵਿੱਚ ਹੀ ਮਿਲੇਗਾ। ਇਸ ਉਤਮ ਢਾਬੇ ਦਾ ਅੱਜ ਰਸਮੀ ਤੌਰ ਤੇ ਉਦਘਾਟਨ ਕੀਤਾ ਗਿਆ। ਉਦਘਾਟਨ ਵਿੱਚ ਰਾਜਨੀਤਿਕ ਪਾਰਟੀਆਂ ਦੇ ਆਗੂ, ਸਮਾਜਿਕ, ਧਾਰਮਿਕ ਤੇ ਕਾਰੋਬਾਰੀ ਲੋਕਾਂ ਨੇ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ, ਤਾਂ ਉਹਨਾਂ ਨੇ ਵੀ ਬੜਾ ਉਤਸ਼ਾਹ ਦੇ ਨਾਲ ਇਹ ਦੱਸਿਆ ਕਿ ਸ਼ਹਿਰ ਦੀ ਜ਼ਰੂਰਤ ਸੀ ਅੱਜ, ਕਿਉਂਕਿ ਸ਼ਹਿਰ ਦੇ ਬਾਹਰ ਤਾਂ ਕਈ ਰੈਸਟੋਰੈਂਟ ਖੁੱਲ੍ਹ ਚੁੱਕੇ ਹਨ, ਪਰ ਉੱਥੇ ਲੋਕ ਜਾਣ ਤੋਂ ਕਤਰਾਉਂਦੇ ਸੀ। ਅੱਜ ਇਹ ਸ਼ਹਿਰ ਦੇ ਵਿੱਚ ਖੁੱਲ੍ਹਿਆ ਹੈ, ਇਸ ਦੇ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਔਰ ਇਸ ਰੈਸਟੋਰੈਂਟ ਦੇ ਅੰਦਰ, ਇਸ ਢਾਬੇ ਦੇ ਅੰਦਰ ਸ਼ਾਨਦਾਰ ਅੱਠ ਕਮਰੇ ਬਣਾਏ ਗਏ ਹਨ, ਏਸੀ ਰੂਮ ਹਨ, ਜਿੱਥੇ ਲੋਕਾਂ ਨੂੰ ਠਹਿਰਨ ਦੀ ਵੀ ਸਹੂਲਤ ਦਿੱਤੀ ਗਈ ਹੈ, ਚੰਗੀ ਪਾਰਕਿੰਗ ਦੀ ਸਹੂਲਤ ਦਿੱਤੀ ਗਈ ਹੈ। ਉੱਥੇ ਹੀ ਦੋ ਵੱਡੇ ਹਾਲ ਤੇ ਇੱਕ ਵੀਆਈਪੀ ਹਾਲ ਬਣਾਇਆ ਗਿਆ ਹੈ, ਜਿੱਥੇ ਹਰ ਤਰ੍ਹਾਂ ਦੀ ਸਹੂਲਤਾਂ ਇੱਥੇ ਪ੍ਰਦਾਨ ਕੀਤੀਆਂ ਗਈਆਂ ਹਨ। ਸੁਰਜੀਤ ਸਿੰਘ ਨੇ ਦੱਸਿਆ ਕਿ ਸਾਡੇ ਚਾਰਜਿਜ਼ ਸ਼ਹਿਰ ਦੀ ਆਵਾਮ ਨੂੰ ਦੇਖਦੇ ਹੋਏ, ਸ਼ਹਿਰ ਦੇ ਵਿੱਚ ਗਰੀਬੀ ਨੂੰ ਦੇਖਦੇ ਹੋਏ, ਮਜ਼ਦੂਰ ਲੋਕਾਂ ਨੂੰ ਦੇਖਦੇ ਹੋਏ ਸਾਨੇ ਬਹੁਤ ਘੱਟ ਚਾਰਜਿਜ਼ ਇੱਥੇ ਰੱਖੇ ਹਨ, ਤਾਂ ਕਿ ਸਾਡਾ ਸ਼ਹਿਰ ਜੋ ਇੱਕ ਗੁਲਦਸਤਾ ਸ਼ਹਿਰ ਤੋਂ ਮੰਨਿਆ ਜਾਂਦਾ ਹੈ, ਉਸ ਗੁਲਦਸਤੇ ਨੂੰ ਅਸੀਂ ਆਪਣੇ ਉੱਤਮ ਢਾਬੇ ਰਾਹੀਂ ਇੱਕ ਹੋਰ ਗੁਲਦਸਤਾ ਬਣਾ ਕੇ ਦਈਏ, ਤਾਂ ਕਿ ਲੋਕ, ਗਰੀਬ ਲੋਕ ਵੀ ਆ ਕੇ ਇੱਥੇ ਖਾਣਾ ਖਾਣ ਤੇ ਉਹ ਵੀ ਮਹਿਸੂਸ ਕਰਨ ਕਿ ਅੱਜ ਅਸੀਂ ਚੰਡੀਗੜ੍ਹ ਦੇ ਰੈਸਟੋਰੈਂਟ 'ਚ ਬੈਠੇ ਹਾਂ, ਅੱਜ ਅਸੀਂ ਜਲੰਧਰ ਦੇ ਰੈਸਟੋਰੈਂਟ 'ਚ ਬੈਠੇ ਹਾਂ ਜਾਂ ਪਟਿਆਲੇ ਦੇ ਰੈਸਟੋਰੈਂਟ 'ਚ ਬੈਠੇ ਹਾਂ। ਉਹ ਵੀ ਮਹਿਸੂਸ ਕਰਨਗੇ ਉੱਤਮ ਢਾਬੇ ਵਿੱਚ ਆ ਕੇ ਕਿ ਸਾਨੂੰ ਵੀ ਅੱਜ ਉਹੋ ਜਿਹੇ ਬਾਹਰਲੇ ਸ਼ਹਿਰਾਂ ਵਰਗਾ ਢਾਬਾ ਮਿਲਿਆ ਹੈ।
ਗਰਮੀਆਂ ਦੇ ਮੌਸਮ 'ਚ ਧੁੱਪ ਸਕਾਈ ਇਹਨਾਂ ਨੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਭਾਈ ਗੁਰਜੰਟ ਸਿੰਘ ਜੀ।
ਅੱਜ ਤੁਸੀਂ ਸ਼ਹਿਰ ਦਾ ਇੱਕ ਵੱਡੀ ਮਤਲਬ ਦਾ ਉੱਥੇ ਢਾਬਾ ਖੁੱਲ੍ਹਿਆ ਹੈ, ਉਹਦੇ ਤੇ ਕੀ ਕਹੋਗੇ? ਅੱਜ ਤੁਸੀਂ ਆਏ ਹੋ, ਕਿਵੇਂ ਲੱਗਿਆ ਤੁਹਾਨੂੰ?
ਦੇਖੋ ਜੀ, ਅੱਜ ਤੱਕ ਵੈਸੇ ਕਈ ਦਿਨਾਂ ਦੇ ਇੱਥੇ ਦਰਸ਼ਨ ਹੋ ਰਹੇ ਨੇ। ਪਹਿਲਾਂ ਮਹਾਰਾਜ ਦਾ ਪ੍ਰਕਾਸ਼ ਕਰਵਾਇਆ, ਉਦੋਂ ਵੀ ਅਸੀਂ ਦਰਸ਼ਨ ਮੇਲੇ ਕੀਤੇ। ਜੋ ਇਹ ਭਾਈ ਸੁਰਜੀਤ ਸਿੰਘ ਜੀ, ਭਾਈ ਸੋਨੂ ਸਮੁੱਚੇ ਪਰਿਵਾਰ ਨੇ ਜੋ ਉਤਮ ਢਾਬਾ ਖੋਲ੍ਹਿਆ ਹੈ, ਇਹਦੀ ਬਹੁਤ ਵੱਡੀ ਮੰਗ ਸੀ ਸ਼ਹਿਰ ਦੇ ਵਿੱਚ। ਔਰ ਸ਼ਹਿਰ ਦੇ ਵਿੱਚ ਇਹ ਵੀ ਜ਼ਰੂਰੀ ਸੀ ਕਿ ਇੱਕ ਵਧੀਆ ਫੈਮਿਲੀ ਨੇ ਇਹ ਜਿਹਾ ਉਤਮ ਢਾਬਾ ਜਿਹਾ ਖੋਲ੍ਹ ਰਹੇ ਨੇ, ਇਹਦੀ ਬਹੁਤ ਜ਼ਰੂਰਤ ਸੀ। ਔਰ ਵਧੀਆ ਨਵੀਂ ਟੈਕਨੋਲੋਜੀ ਦੇ ਨਾਲ ਇਹ ਹੋਟਲ ਰੈਸਟੋਰੈਂਟ ਖੁੱਲ੍ਹ ਰਿਹਾ, ਖੁੱਲ੍ਹ ਗਿਆ, ਓਪਨਿੰਗ ਹੋ ਗਿਆ। ਸੋ ਇਹਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗੇ, ਤੁਸੀਂ ਕੋਈ ਵੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਕੋਈ ਪਾਰਟੀ ਹੈ, ਕੋਈ ਦੋਸਤ ਮਿੱਤਰਾਂ ਨੇ ਬੈਠਣਾ ਹੈ, ਉਹ ਸਾਰਾ ਪ੍ਰਬੰਧ ਇੱਥੇ ਹੈ। ਸੋ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਸ਼ਹਿਰ ਨੂੰ ਕਿ ਅੱਜ ਬਹੁਤ ਅੱਛਾ ਖਾਣਾ ਬਣਿਆ ਹੋਇਆ, ਅੱਜ ਵੀ ਬਹੁਤ ਚੰਗੀਆਂ ਚੀਜ਼ਾਂ ਬਣੀਆਂ ਨੇ। ਇਸ ਕਰਕੇ ਆਪਾਂ ਸਾਰੇ ਇਹਨਾਂ ਦੀ ਹੌਸਲਾ ਅਫਜ਼ਾਈ ਤਾਂ ਕਰਕੇ ਆਪਣੇ ਘਰੇਲੂ ਫੰਕਸ਼ਨ ਜਿਹੜੇ ਸਾਰੇ ਨੇ, ਆਪਾਂ ਇੱਥੇ ਵੱਧ ਤੋਂ ਵੱਧ ਆ ਕੇ ਵਿਜ਼ਿਟ ਕਰੋ ਅਤੇ ਵਧੀਆ ਤੁਹਾਨੂੰ ਪ੍ਰਬੰਧ ਮਿਲੇਗਾ।
ਪ੍ਰਧਾਨ ਜੀ, ਆਪਣੇ ਸ਼ਹਿਰ ਦੇ ਅੰਦਰ ਇੱਕ ਆਹ ਢਾਬਾ ਖੋਲ੍ਹਿਆ ਸੱਠੇ ਬਾਜ਼ਾਰ ਦੇ ਅੰਦਰ, ਅੱਜ ਤੁਸੀਂ ਵਿਜ਼ਿਟ ਕਰ ਰਹੇ ਹੋ, ਓਪਨਿੰਗ ਤੇ ਆਏ ਹੋ, ਕੀ ਮਹਿਸੂਸ ਕਰ ਰਹੇ ਹੋ ਸ਼ਹਿਰ ਵਾਸਤੇ?
ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ, ਖਾਸ ਕਰ ਅਸੀਂ ਆਪਣੇ ਇਸ ਇਲਾਕੇ ਨੂੰ ਲੈ ਕੇ, ਕਿਉਂਕਿ ਸਾਡੇ ਇਸ ਰੋਡ 'ਤੇ ਕੋਈ ਰੈਸਟੋਰੈਂਟ ਨਹੀਂ ਸੀਗਾ ਵਧੀਆ, ਔਰ ਸ਼ਹਿਰ ਦੇ ਵਿੱਚ ਵੀ ਖਾਸ ਕਰ ਜਿੱਦਾਂ ਦਾ ਇਹਦਾ ਸਟੈਂਡਰਡ ਹੈ, ਇਹਦੇ ਬਾਰੇ ਦੱਸਿਆ ਗਿਆ, ਔਰ ਅਸੀਂ ਇਹਨੂੰ ਚੈੱਕ ਦੇਖਿਆ, ਸਵੇਰ ਦੇ ਅਸੀਂ ਉਰੇ ਆਏ ਹਾਂ, ਬੜਾ ਨਜ਼ਾਰੇਦਾਰ ਬਣਿਆ। ਔਰ ਅਸੀਂ ਕਹਿੰਦੇ ਹਾਂ ਵੀ ਜਿਹੜੇ ਲੋਕ ਉਰੇ ਇਹਨੂੰ ਆਉਣਾ ਚਾਹਣ, ਇੱਥੇ ਵਿਜ਼ਿਟ ਲਾਜ਼ਮੀ ਕਰੋ।
ਤੇ ਜਿਹੜੇ ਕਮਰੇ ਬਣਾਏ ਨੇ ਜੇ ਸ਼ਹਿਰ ਦੇ ਅੰਦਰ ਨੇ, ਜਿਹੜੇ ਅੱਜ ਕੱਲ੍ਹ ਲੁੱਟਾਂ ਖੋਟਾਂ ਆਉਂਦੀਆਂ ਨੇ, ਉਹ ਵੀ ਉਹਦੇ ਬਾਰੇ ਕਿਵੇਂ ਕਹੋਗੇ ਲੋਕਾਂ ਨੂੰ?
ਉਸ ਤੋਂ ਹਟ ਕੇ ਇਹ ਚੀਜ਼ ਥੋੜ੍ਹੀ ਵਧੀਆ, ਕੁਛ ਨਵਾਂ ਸੋਚਿਆ ਇਹਨਾਂ ਨੇ, ਇਹ ਬਹੁਤ ਜ਼ਰੂਰੀ ਸੀਗਾ ਇਹਨਾਂ ਲਈ।
ਕਾਮਰਾਜ ਜੀ, ਤੁਸੀਂ ਅੱਜ ਇੱਕ ਮਲੇਰਕੋਟਲੇ 'ਚ ਢਾਬਾ ਖੁੱਲ੍ਹਿਆ ਹੈ, ਹੋਟਲ ਟਾਈਪ, ਰੈਸਟੋਰੈਂਟ ਟਾਈਪ, ਤੇ ਇਹਦੇ ਤੇ ਤੁਸੀਂ ਅੱਜ ਵਿਜ਼ਿਟ ਵੀ ਕੀਤਾ ਹੈ, ਤੁਹਾਨੂੰ ਕਿੱਦਾਂ ਦਾ ਲੱਗਿਆ ਸ਼ਹਿਰ ਦੇ ਮਾਹੌਲ ਦੇ ਮੁਤਾਬਕ?
ਇੱਕ ਵਧੀਆ, ਬਾਹਰੋਂ ਆਉਣ ਵਾਲਿਆਂ ਨੂੰ ਵੀ ਅਤੇ ਸ਼ਹਿਰ ਵਾਲਿਆਂ ਨੂੰ ਵੀ, ਜਦ ਕਿਸੇ ਦੇ ਕੋਈ ਗੈਸਟ ਆਉਂਦਾ ਹੈ, ਜਿਹੜੇ ਘਰਾਂ 'ਚ ਜਾਂ ਨਹੀਂ ਘਰ 'ਚ ਠਹਿਰਾ ਸਕਦੇ, ਉਹਨਾਂ ਲਈ ਇਹ ਇੱਕ ਉੱਤਮ ਢਾਬਾ, ਉੱਤਮ ਚੀਜ਼।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਜਿਹੜੇ ਵੀ ਜਿਨ੍ਹਾਂ ਦੇ ਮਹਿਮਾਨ ਆਉਂਦੇ ਨੇ ਜਾਂ ਹੋਰ ਆਉਂਦੇ ਨੇ, ਉਹਨਾਂ ਨੂੰ ਇੱਕ ਵਾਰ, ਕਿਉਂਕਿ ਦੇਖਣ ਦਾ ਤਾਂ ਕੋਈ ਮੁੱਲ ਨਹੀਂ। ਮੈਂ ਵੀ ਦੇਖ ਕੇ ਆਇਆ, ਅੱਠ ਕਮਰੇ ਨੇ, ਬਹੁਤ ਹੀ ਵਧੀਆ ਅਤੇ ਖੂਬਸੂਰਤ ਨੇ। ਸਾਫ ਸਫਾਈ ਦਾ ਵੀ ਬੜਾ ਵਧੀਆ ਪ੍ਰਬੰਧ ਹੈ ਅਤੇ ਸ਼ਹਿਰ ਵਾਸੀਆਂ ਲਈ ਇੱਕ ਤੋਹਫਾ ਹੈ ਜਿਹੜਾ ਮਿਲਣਾ ਚਾਹੀਦਾ। ਅੱਜ ਕੰਪੀਟੀਸ਼ਨ ਦਾ ਦੌਰ ਹੈ, ਕੰਪੀਟੀਸ਼ਨ ਹੋਣਾ ਚਾਹੀਦਾ, ਲੋਕਾਂ ਨੂੰ ਸਹੂਲਤ ਸਹੀ ਮੁੱਲ 'ਤੇ ਸਹੀ ਚੀਜ਼ ਮਿਲਣੀ ਚਾਹੀਦੀ।
ਇੱਕ ਇਹਨੇ ਨਵੀਂ ਚੀਜ਼ ਬਣਾਈ ਹੈ, ਤੁਸੀਂ ਸ਼ਾਇਦ ਉੱਪਰ ਦੇਖ ਕੇ ਆਓਗੇ, ਜਿਹੜੇ ਇਹਨਾਂ ਨੇ ਹੱਬ ਜਿਹੇ ਬਣਾਏ ਨੇ ਤੇ ਉੱਥੇ ਹੈ, ਉਹ ਕਿੱਦਾਂ ਦੇ ਲੱਗ ਰਹੇ ਤੁਹਾਨੂੰ?
ਦੇਖੋ, ਕਈ ਵਾਰ ਕੀ ਥਾ, ਲੋਕ ਮੰਨ ਲਓ ਜਲੰਧਰ ਜਾਂਦੇ, ਉੱਥੇ ਜਾਂਦੇ, ਚੀਜ਼ ਤਾਂ ਇਹੀ ਹੈ ਜਿਹੜੀ ਸਾਡੇ ਸ਼ਹਿਰ 'ਚ ਪੈਦਾ ਕਰਤੀ ਸੁਰਜੀਤ ਜੀ ਨੇ। ਇਹ ਸਾਡੇ ਸ਼ਹਿਰ ਨੂੰ ਹੁਣ ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਤੁਸੀਂ ਸ਼ਾਮ ਨੂੰ ਕੋਈ ਗੈਸਟ ਆਇਆ ਜਾਂ ਬੱਚਿਆਂ ਨੂੰ ਤੁਸੀਂ ਲੈ ਕੇ ਆਉਣਾ ਹੈ ਤਾਂ ਕਮ ਖਰਚ ਵਾਲਾ ਨਹੀਂ ਹੈ, ਤੁਹਾਡਾ ਟਰਾਂਸਪੋਰਟ ਦਾ ਖਰਚਾ ਤਾਂ ਬਚਣਾ ਹੀ ਹੈ ਔਰ ਰੇਟ ਵੀ ਉਹਦੇ ਨਾਲ ਮੈਨੂੰ ਲੱਗਦਾ ਘੱਟ ਹੀ ਹੋਊਗਾ, ਜ਼ਿਆਦਾ ਤਾਂ ਹੋਣਾ ਨਹੀਂ, ਕਿਉਂਕਿ ਸਾਡਾ ਸ਼ਹਿਰ ਹੀ ਚੀਪ ਐਂਡ ਬੈਸਟ ਹੈ।
ਸੁਰਜੀਤ ਜੀ, ਅੱਜ ਤੁਸੀਂ ਆਪਣੇ ਢਾਬੇ ਦਾ ਉਦਘਾਟਨ ਕੀਤਾ ਹੈ ਤੇ ਇਹਦੇ ਵਿੱਚ ਫੈਸਿਲਿਟੀਆਂ ਕੀ ਕੀ ਤੁਸੀਂ ਦਿਓਗੇ, ਕਿਵੇਂ ਇਹਨੂੰ ਕਰੋਗੇ?
ਸ਼ਹਿਰ ਦੇ ਮਾਹੌਲ ਵਗੈਰਾ ਤੇ ਰਿਕੁਆਇਰਮੈਂਟ ਨੂੰ ਮੁੱਖ ਰੱਖਦੇ ਹੋਏ ਅਸੀਂ ਬਿਲਕੁਲ ਸ਼ਹਿਰ ਦੇ ਸੈਂਟਰ ਦੇ ਵਿੱਚ ਇੱਕ ਪਾਰਟੀ ਹਾਲ, ਰੂਮਸ ਤੇ ਰੈਸਟੋਰੈਂਟ ਦਾ ਉਦਘਾਟਨ ਕੀਤਾ ਹੈ ਤੇ ਇਸ ਦੇ ਵਿੱਚ ਮਤਲਬ ਆਮ ਲੋਕਾਂ ਲਈ ਵੀ ਸਹੂਲੀਅਤ ਹੈ, ਜੋ ਕਿ ਬਿਲਕੁਲ ਵਾਜਿਬ ਰੇਟਾਂ ਤੇ ਪਾਰਟੀ ਹਾਲ, ਛੋਟੇ ਮੋਟੇ ਫੰਕਸ਼ਨ ਰੂਮਸ ਬਿਲਕੁਲ ਸਿਕਿਉਰਿਟੀ ਦੇ ਮੁਤਾਬਿਕ ਕੀਤਾ ਗਿਆ ਹੈ। ਪਲੀਜ਼ ਰਿਕੁਐਸਟ ਹੈ ਸਾਰੇ ਮਲੇਰਕੋਟਲੇ ਦੇ ਵਾਸੀਆਂ ਨੂੰ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਦੇਖੋ, ਸਾਡੀ ਹੌਸਲਾ ਅਫਜ਼ਾਈ ਕਰੋ ਤੇ ਮਿਹਰਬਾਨੀ।